ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਆਪਾਂ ਲੈ ਕੇ ਆਏ ਹਾਂ ਫੇਰ ਬਹੁਤ ਹੀ ਸੋਹਣੇ ਸੋਹਣੇ ਸੂਟ। ਅੱਜ ਦੇ ਜਿਹੜੇ ਵੀ ਸੂਟ ਰਹਿਣਗੇ, ਪਿਓਰ ਕੈਮਰਿਕ ਕਾਟਨ ਦੇ ਸੂਟ ਰਹਿਣਗੇ, ਨਾਲ ਪਿਓਰ ਦੇ ਹੀ ਪਿਓਰ ਕੈਮਰਿਕ ਕਾਟਨ ਦੇ ਹੀ ਦੁਪੱਟੇ ਰਹਿਣਗੇ, ਨਾਲ ਕਾਟਨ ਮਲਮਲ ਦਾ ਦੁਪੱਟਾ ਵਾ। ਬਹੁਤ ਸੋਹਣੀ ਕਲੈਕਸ਼ਨ ਆ ਜਿਹੜੀ ਕਿ ਹਰ ਬੁੱਧਵਾਰ ਲਗਾਤਾਰ ਆ ਰਹੀ ਆ ਤੇ ਤੁਸੀਂ ਇੰਨਾ ਜ਼ਿਆਦਾ ਪਿਆਰ ਦੇ ਰਹੇ ਹੋ ਕਿ ਦੋ ਚਾਰ ਘੰਟਿਆਂ ਦੇ ਵਿੱਚ ਵਿੱਚ ਇਹ ਵਾਲਾ ਸਾਰਾ stock clear ਮਿਲਦਾ ਜੀ। ਜਾਣੀ ਕਿ ਬਹੁਤ ਭੈਣਾਂ ਨੇ ਜਿਨ੍ਹਾਂ ਨੂੰ ਸੋਲਡ ਆਊਟ ਸੋਲਡ ਆਊਟ ਬਾਰ-ਬਾਰ ਸਾਨੂੰ ਕਹਿਣਾ ਪੈਂਦਾ, ਕਿਉਂਕਿ ਇਹ ਵੀਡੀਓ ਇੰਨੀ ਜ਼ਿਆਦਾ ਸੁਪਰ ਹਿੱਟ ਰਹਿੰਦੀ ਹੈ, ਇੰਨਾ ਜ਼ਿਆਦਾ ਤੁਸੀਂ ਪਿਆਰ ਦਿੰਦੇ ਹੋ ਕਿ ਬਹੁਤ ਭੈਣਾਂ ਰਹਿ ਜਾਂਦੀਆਂ ਨੇ ਤੇ ਰਿਪੀਟ ਸਾਨੂੰ ਫੇਰ ਉਹਨਾਂ ਲਈ ਹੀ ਲੈ ਕੇ ਆਉਣਾ ਪੈਂਦਾ। ਸੋ ਇਸ ਲਈ ਫੇਰ ਆਪਾਂ ਇਸ ਹਫਤੇ ਰਿਪੀਟ ਲੈ ਕੇ ਆਏ ਆ। ਜਿਹੜੀਆਂ ਭੈਣਾਂ ਪਿਛਲੇ ਹਫਤੇ ਰਹਿ ਗਈਆਂ ਸੀ, ਜਿਨ੍ਹਾਂ ਨੂੰ ਕਾਟਨ ਦੁਪੱਟਾ ਸੂਟ ਨਹੀਂ ਮਿਲੇ, ਤਾਂ ਤੁਸੀਂ ਇਸ ਵਾਰ ਇਹ ਵੀਡੀਓ ਦੇ ਵਿੱਚੋਂ ਆਪਣੀ ਪਸੰਦ ਦੇ ਨਿਊ ਡਿਜ਼ਾਈਨ ਦੇਖ ਕੇ ਤੁਸੀਂ ਆਪਣੇ ਸਿਲੈਕਟ ਕਰ ਸਕਦੇ ਹੋ ਤੇ WhatsApp ਦਾ ਨੰਬਰ ਮੇਰਾ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਹਦੇ ਉੱਪਰ ਜਾ ਕੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਲੋ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲਓ ਜੀ, ਅੱਜ ਦੇ ਪ੍ਰਿੰਟ ਬਹੁਤ ਸੋਹਣੇ ਆ, ਨਿਊ ਡਿਜ਼ਾਈਨਾਂ ਉੱਪਰ ਸਾਰੀ ਵੀਡੀਓ ਆ ਚੁੱਕੀ ਆ ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ ਤੇ WhatsApp ਕਰੀ ਚੱਲਿਓ ਜੀ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ ਇਹ ਹੈਗੀ ਹੈ ਜੀ ਸ਼ਰਟ, ਗ੍ਰੇ ਕਲਰ ਦੇ ਉੱਪਰ ਪ੍ਰਿੰਟਿੰਗ ਆ ਬਹੁਤ ਸੋਹਣੀ। ਇਸ ਤਰ੍ਹਾਂ ਸਾਰੇ ਟਾਈ ਪੱਟੀ ਦਾ ਕੰਮ ਹੋਇਆ ਹੋਇਆ। ਜਿਹੜੀ ਭੈਣ ਨਹੀਂ ਲਗਾਉਣਾ ਚਾਹੁੰਦੀ, ਉਹ ਇਹਨੂੰ ਉਤਾਰ ਵੀ ਸਕਦੀ ਆ, ਨਹੀਂ ਤਾਂ ਇਹ ਗਰਲਿਸ਼ ਲੁੱਕ ਦੇ ਵਿੱਚ ਆ, ਬਹੁਤ ਸੋਹਣੀ ਲੱਗੀ ਹੋਈ ਵੀ ਲੱਗਦੀ ਆ। ਤੁਹਾਡੀ ਆਪਣੀ ਚੋਇਸ ਰਹੂਗੀ ਇਹਦੇ ਵਿੱਚ। ਤੇ ਇਹ ਹੈਗੀ ਇਹਦੀ ਪ੍ਰਿੰਟਿੰਗ ਸਾਰੀ ਸ਼ਰਟ ਦੀ, ਨਾਲ ਇਹਦੇ ਬਾਟਮ ਆਊਗੀ ਲਾਈਨਿੰਗ ਵਾਲੀ। ਹਲੋ ਜੀ, ਲਾਈਨਿੰਗ ਵਾਲੀ ਇਹਦੇ ਨਾਲ ਬਾਟਮ ਆ ਤੇ ਨਾਲ ਦੁਪੱਟਾ ਹੈਗਾ ਜੀ, ਪਿਓਰ ਮਲਮਲ ਦਾ ਹੀ ਦੁਪੱਟਾ ਵਾ, ਇੱਕ ਪਰਸੈਂਟ ਵੀ ਸਿੰਥੈਟਿਕ ਨਹੀਂ। ਕਈ ਭੈਣਾਂ ਕਹਿ ਦਿੰਦੀਆਂ ਨੇ ਕਿ ਸ਼ਾਇਦ ਸਿੰਥੈਟਿਕ ਬੇਸ ਨਾ ਹੋਵੇ, ਪਰ ਇਹ ਨਹੀਂ, ਮਿਲਦੇ ਆ ਜੀ ਪੰਜ ਪੰਜ ਸੌ ਦੇ ਵਿੱਚ ਸਿੰਥੈਟਿਕ ਕੱਪੜੇ ਵੀ, ਛੇ ਸੌ ਦੇ ਵਿੱਚ ਵੀ ਸਗੋਂ ਸੇਲ ਹੋ ਰਹੇ ਨੇ ਜਿਨ੍ਹਾਂ ਦੇ ਵਿੱਚ ਸਿੰਥੈਟਿਕ ਫੀਲ ਹੁੰਦੀ ਆ, ਪਰ ਇਹਦੇ ਵਿੱਚ ਇੱਕ ਵੀ ਪਰਸੈਂਟ ਸਿੰਥੈਟਿਕ ਨਹੀਂ। ਪਿਓਰ ਕੈਮਰਿਕ ਕਹਿ ਰਹੀ ਹਾਂ ਤਾਂ ਪਿਓਰ ਕੈਮਰਿਕ ਹੀ ਤੁਹਾਡੇ ਘਰ ਤੱਕ ਪਹੁੰਚੂਗੀ। ਪੂਰਾ ਵਧੀਆ ਸਟਾਫ ਆ, ਪਿਓਰ ਕਾਟਨ ਆ। ਤੇ ਆ ਲਓ ਜੀ, ਇਹ ਹੈਗਾ ਇਹਦਾ ਦੁਪੱਟਾ। ਇਹ ਹੈਗਾ ਜੀ ਦੁਪੱਟਾ, ਪੂਰਾ ਵਧੀਆ ਖੁੱਲੇ ਡੁੱਲੇ ਨਾਲ ਦੁਪੱਟੇ ਲੱਗੇ ਹੋਏ ਨੇ।
ਅਗਲਾ ਡਿਜ਼ਾਈਨ ਚੈੱਕ ਕਰੋ। ਬਸ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲਈ ਚੱਲਿਓ ਤੇ WhatsApp ਕਰੀ ਚੱਲਿਓ, ਕਿਉਂਕਿ ਇਹ ਦੋ ਚਾਰ ਘੰਟਿਆਂ ਦਾ ਸਟਾਕ ਆ, ਕਿਉਂਕਿ ਦੋ ਚਾਰ ਘੰਟੇ ਹੀ ਹੁੰਦਾ ਆਪਣੇ ਕੋਲ, ਉਸ ਤੋਂ ਬਾਅਦ ਇਹ ਕਲੀਅਰ ਹੋ ਜਾਂਦਾ। ਬਹੁਤ ਵਧੀਆ ਪਿਆਰ ਮਿਲਦਾ, ਬਹੁਤ ਵਧੀਆ ਤੁਹਾਡਾ ਰਿਸਪਾਂਸ ਮਿਲਦਾ ਇਹ ਵਾਰੀ ਕੁਆਲਿਟੀ ਨੂੰ। ਆ ਲਓ ਜੀ, ਇਹ ਹੈਗੀ ਆ ਸਾਰੀ ਪ੍ਰਿੰਟਿੰਗ ਬਲੈਕ ਕਲਰ ਦੇ ਉੱਪਰ, ਬਲੈਕ ਵਾਈਟ ਦਾ ਕੰਬੀਨੇਸ਼ਨ ਆ। ਇਸ ਤਰ੍ਹਾਂ ਹੈਗਾ ਸਾਰਾ ਘੇਰੇ ਦੇ ਉੱਪਰ ਕੰਮ, ਸਾਰੀ ਪ੍ਰਿੰਟਿੰਗ ਹੋਈ ਹੋਈ ਆ ਘੇਰੇ ਤੱਕ। ਨਾਲ ਇਹਦੇ ਆਊਗੀ ਬਲੈਕ ਬਾਟਮ ਤੇ ਨਾਲ ਸੇਮ ਦੁਪੱਟਾ ਆਊਗਾ। ਬਹੁਤ ਸੋਹਣਾ ਨਾਲ ਦੁਪੱਟਾ ਵਾ, ਪੂਰੇ ਖੁੱਲੇ ਡੁੱਲੇ ਦੁਪੱਟੇ ਆ। ਪਹਿਲਾਂ ਦੁਪੱਟੇ ਦੀ ਮੈਂ ਤੁਹਾਨੂੰ ਲੈਂਥ ਚੌੜਾਈ ਵਗੈਰਾ ਦਿਖਾਤੀ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਸੂਟ ਨੇ, ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ। ਲਓ ਜੀ, ਅਗਲੀ ਪ੍ਰਿੰਟਿੰਗ ਚੈੱਕ ਕਰੋ, ਗ੍ਰੇ ਕਲਰ ਦੇ ਉੱਪਰ ਆ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਆ, ਗ੍ਰੇ ਦੇ ਨਾਲ ਆ। ਇਸ ਤਰ੍ਹਾਂ ਗਲੇ ਦੇ ਉੱਪਰ ਆਊਗਾ ਸਾਰਾ ਕੰਮ ਹੋਇਆ ਹੋਇਆ ਟਾਈ ਪੱਟੀ ਦਾ। ਸਾਰੀ ਆਲ ਓਵਰ ਪ੍ਰਿੰਟਿੰਗ ਆ ਸ਼ਰਟਾਂ ਦੀ। ਨਾਲ ਇਹਦੀ ਹੈਗੀ ਸੇਮ ਜਿਸ ਤਰ੍ਹਾਂ ਇਹਦਾ ਕਲਰ ਕੰਟਰਾਸਟ ਗਾਜਰੀ ਦੇ ਨਾਲ ਆ, ਗਾਜਰੀ ਪਿੰਕ ਜਿਹਾ ਕਲਰ ਦੀ ਹੋਈ ਬਾਟਮ ਮਿਲੂਗੀ ਤੁਹਾਨੂੰ। ਇਹ ਢਾਈ ਢਾਈ ਦੀ ਪ੍ਰੋਪਰ ਕੱਟ ਹੁੰਦੀ ਹੈ ਇਹਨਾਂ ਦੀ। ਨਾਲ ਆਊਗਾ ਜੀ ਕਾਟਨ ਮਲਮਲ ਦਾ ਦੁਪੱਟਾ। ਆ ਲਓ ਜੀ, ਕਾਟਨ ਮਲਮਲ ਦਾ ਦੁਪੱਟਾ। ਦੁਪੱਟੇ ਪੂਰੇ ਖੁੱਲੇ ਡੁੱਲੇ ਨੇ ਸਾਰੇ। ਬਹੁਤ ਸੋਹਣੀ ਕਲੈਕਸ਼ਨ ਆ। ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ ਜਿਹੜਾ ਵੀ ਸੂਟ ਪਸੰਦ ਆ ਰਿਹਾ ਤੁਹਾਨੂੰ। ਆ ਲਓ ਜੀ, ਮਸਟਰਡ ਸ਼ੇਡ ਜੈਪੁਰੀ ਪ੍ਰਿੰਟਿੰਗ ਦੇ ਨਾਲ ਆ। ਸਿਰਫ ਸਾਢੇ ਛੇ ਸੌ ਦਾ ਸਿੰਗਲ ਸੂਟ ਆ ਜੀ। ਦੋ ਸੂਟਾਂ ਉੱਤੇ ਤੁਹਾਨੂੰ ਕੋਰੀਅਰ ਵੀ ਫ੍ਰੀ ਮਿਲੂਗਾ। ਦੋ ਸੂਟਾਂ ਤੇ ਕੋਈ ਕੋਰੀਅਰ ਦੇ ਐਕਸਟਰਾ ਚਾਰਜੇਸ, ਸਿੰਗਲ ਸੂਟ ਤੇ ਤੁਹਾਡੇ ਆਪਣੇ ਐਕਸਟਰਾ ਚਾਰਜੇਸ ਹੋਣਗੇ ਕੋਰੀਅਰ ਦੇ, ਪਰ ਦੋ ਸੂਟ ਲਓਗੇ ਕੋਈ ਐਕਸਟਰਾ, ਬਾਕੀ ਜਿੰਨੇ ਮਰਜ਼ੀ ਲੈ ਸਕਦੇ, ਤਿੰਨ ਲਵੋ, ਚਾਰ ਲਵੋ, ਪੰਜ ਲਵੋ, ਜਿੰਨੇ ਮਰਜ਼ੀ ਸੂਟ ਤੁਸੀਂ ਚੱਕ ਸਕਦੇ ਹੋ। ਆ ਲਓ ਜੀ, ਨਾਲ ਹੈਗੀ ਹੈ ਜਿਗਜ਼ੈਗ ਵਾਲੀ ਬਾਟਮ, ਨਾਲ ਹੈਗਾ ਸਾਰਾ ਜੈਪੁਰੀ ਪ੍ਰਿੰਟ ਦਾ ਹੀ ਮਸਟਰਡ ਸ਼ੇਡ ਦਾ ਹੀ ਦੁਪੱਟਾ। ਇਸ ਤਰ੍ਹਾਂ ਇਹਦਾ ਸਾਰਾ ਬਾਰਡਰ ਬਣਿਆ ਹੋਇਆ, ਵਿਚਾਲੇ ਸਾਰੇ ਇਸ ਤਰ੍ਹਾਂ ਬਣਿਆ ਹੋਇਆ। ਬਹੁਤ ਸੋਹਣਾ ਦੁਪੱਟਾ, ਪੂਰੇ ਖੁੱਲੇ ਡੁੱਲੇ ਪਿਓਰ ਕੈਮਰਿਕ ਦੇ ਦੁਪੱਟੇ ਆ ਜਾਂ ਕਾਟਨ ਮਲਮਲ ਦੇ ਦੁਪੱਟੇ ਆ। ਬਹੁਤ ਸੋਹਣੇ ਆ ਬੇਸ ਨੇ। ਕੋਈ ਵੀ ਇੱਕ ਪਰਸੈਂਟ ਵੀ ਨਾ ਦੁਪੱਟੇ 'ਚ ਨਾ ਹੀ ਸੂਟ ਦੇ ਵਿੱਚ ਇੱਕ ਪਰਸੈਂਟ ਵੀ ਸਿੰਥੈਟਿਕ ਬੇਸ ਨਹੀਂ ਹੈਗਾ। ਲਓ ਜੀ, ਅਗਲਾ ਡਿਜ਼ਾਈਨ ਚੈੱਕ ਕਰੋ।
ਇਹ ਕਾਫੀ ਜਿਹਾ ਸ਼ੇਡ ਆ, ਇਹਦੇ ਵੀ ਟਾਈ ਪੱਟੀ ਦਾ ਕੰਮ ਮਿਲੂਗਾ। ਬਹੁਤ ਸੋਹਣਾ ਸ਼ੇਡ ਆ, ਪ੍ਰਿੰਟਿੰਗ ਬਹੁਤ ਸੋਹਣੀ ਹੋਈ ਆ ਨਿੱਕੀ ਨਿੱਕੀ ਬੂਟੀ ਦੀ, ਨਾਲ ਜਿਗਜ਼ੈਗ ਵਾਲੀ ਬਾਟਮ ਮਿਲੂਗੀ ਇਹਦੇ ਵੀ ਤੇ ਨਾਲ ਤੁਹਾਨੂੰ ਦੁਪੱਟਾ ਮਿਲੂਗਾ ਕਾਟਨ ਦਾ ਜੀ। ਕਾਟਨ ਮਲਮਲ ਦੇ ਦੁਪੱਟੇ ਨੇ, ਪ੍ਰਿੰਟਿੰਗ ਆ ਚੈੱਕ ਕਰ ਲਓ, ਬਹੁਤ ਸੋਹਣੇ ਦੁਪੱਟੇ ਨੇ। ਆ ਲਓ, ਬਹੁਤ ਸੋਹਣੇ ਦੁਪੱਟੇ, ਲੰਬਾਈ ਚੌੜਾਈ ਵਧੀਆ, ਖੁੱਲੇ ਡੁੱਲੇ। ਕੱਲਾ ਹੀ ਦੁਪੱਟਾ ਮਾਰਕੀਟ ਦੇ ਵਿੱਚ ਡੇਢ ਸੌ ਤੋਂ ਘੱਟ ਨਹੀਂ ਮਿਲਦਾ ਇਹ ਵਾਲਾ। ਆ ਲਓ ਜੀ, ਅਗਲਾ ਹੈਗਾ ਜੀ ਇਸ ਤਰ੍ਹਾਂ ਮੂੰਗੀਆ ਸ਼ੇਡ, ਗ੍ਰੀਨ ਮੂੰਗੀਆ ਸ਼ੇਡ, ਇਹਦੇ ਵੀ ਟਾਈ ਪੱਟੀ, ਸਾਰੀ ਪ੍ਰਿੰਟਿੰਗ ਇੱਕ ਤੋਂ ਇੱਕ ਆਈ ਆ, ਕੋਈ ਵੀ ਪ੍ਰਿੰਟ ਛੱਡਣ ਵਾਲਾ ਨਹੀਂ। ਜਿਹੜਾ ਮਰਜ਼ੀ ਪ੍ਰਿੰਟ ਖੋਲੂੰਗੀ ਉਹੀ ਤੁਹਾਡਾ ਦਿਲ ਕਰੂਗਾ ਆ ਵੀ ਲੈ ਲਈਏ, ਕਿਉਂਕਿ ਮੈਨੂੰ ਖੁਦ ਮੈਂ ਖੋਲ ਰਹੀ ਹਾਂ। ਤੇ ਸਾਰਾ ਦੇਖੋ ਹੀਨਾ ਫੈਸ਼ਨ ਦੇ ਟੈਗ ਲੱਗਿਆ, ਹੀਨਾ ਫੈਸ਼ਨ ਦਾ ਸਾਰੇ ਬ੍ਰਾਂਡ ਦਾ ਇਹ ਸੂਟ ਨੇ। ਬਹੁਤ ਸੋਹਣੀ ਕਲੈਕਸ਼ਨ ਆ, ਪ੍ਰਾਈਸ ਰੇਂਜ ਬਹੁਤ ਸੋਹਣੀ ਹੈ, ਇਸ ਲਈ ਪਲੀਜ਼ ਜਲਦੀ ਜਲਦੀ ਸਕਰੀਨਸ਼ਾਟ ਲਈ ਚੱਲੋ ਤੇ ਆਪਣੇ WhatsApp ਤੇ ਕਰੀ ਚੱਲੋ। ਆ ਲਓ, ਇਹਦੇ ਨਾਲ ਜਿਗਜ਼ੈਗ ਵਾਲੀ ਆ ਰਹੀਆਂ ਬਾਟਮ, ਨਾਲ ਆਉਣਾ ਇਹਦੇ ਵੀ ਪਿਓਰ ਕੈਮਰਿਕ ਕਾਟਨ ਦਾ ਹੀ ਦੁਪੱਟਾ। ਆ ਲਓ, ਇਹ ਹੈਗਾ ਨਾਲ ਇਹਦੇ ਦੁਪੱਟਾ, ਬਹੁਤ ਸੋਹਣਾ ਨਾਲ ਦੁਪੱਟਾ, ਸੇਮ ਕਲਰ ਕੰਟਰਾਸਟਾਂ ਨਾਲ ਬਣਿਆ ਹੋਇਆ। ਬਹੁਤ ਸੋਹਣੀ ਕਲੈਕਸ਼ਨ ਆ, ਜਿਹੜਾ ਵੀ ਸੂਟ ਪਸੰਦ ਆ ਰਿਹਾ। ਆ ਲਓ, ਇੱਕ ਮਾਸਟਰਡ ਸ਼ੇਡ ਹੋਰ ਆ ਗਿਆ। ਆ ਲਓ ਜੀ, ਇਸ ਤਰ੍ਹਾਂ ਗਲੇ ਤੇ ਟਾਈ ਪੱਟੀ ਦਾ ਕੰਮ ਆ। ਪ੍ਰਿੰਟਿੰਗਾਂ ਚੈੱਕ ਕਰੋ, ਮੇਨ ਇਹਨਾਂ ਦੀਆਂ ਪ੍ਰਿੰਟਿੰਗਾਂ ਨੇ, ਬਹੁਤ ਸੋਹਣੀ ਪ੍ਰਿੰਟਿੰਗ ਆ। ਦੇਖੋ ਇਹ ਵੀ ਮਾਸਟਰਡ ਸ਼ੇਡ ਦੇ ਉੱਪਰ ਆ, ਨਾਲ ਇਹਦੇ ਵੀ ਸੇਮ ਜਿਗਜ਼ੈਗ ਵਾਲੀ ਬਾਟਮ ਲੱਗੀ ਹੋਈ ਆ ਤੇ ਨਾਲ ਇਹਦੇ ਸੇਮ ਦੁਪੱਟਾ ਵਾ। ਬਹੁਤ ਸੋਹਣੇ ਕਲਰ ਕੰਬੀਨੇਸ਼ਨਾਂ ਤੇ ਦੁਪੱਟੇ ਨੇ। ਬਾਰਡਰ ਇਹਨਾਂ ਦਾ ਥੋੜਾ ਜਿਹਾ ਡਾਰਕ ਰੱਖਿਆ ਹੋਇਆ, ਵਿਚਾਲੇ ਬਿਲਕੁਲ ਲਾਈਟ ਰੱਖਿਆ। ਸੇਮ ਜਿਵੇਂ ਕਲਰ ਨੇ ਸੂਟ ਦੇ ਵਿੱਚ, ਦੋ ਕਲਰਾਂ ਦੇ ਕਲਰ ਕੰਟਰਾਸਟ ਨੇ, ਸੇਮ ਦੁਪੱਟਿਆਂ ਦੇ ਵਿੱਚ ਵੀ ਕਲਰ ਕੰਟਰਾਸਟ ਉਵੇਂ ਸੇਮ ਕੀਤੇ ਹੋਏ ਨੇ। ਆ ਲਓ, ਆਹ ਵਾਲਾ ਡਿਜ਼ਾਈਨ ਆਪਣੇ ਕੋਲ ਰਿਪੀਟ ਆ, ਪਹਿਲਾਂ ਬਹੁਤ ਸੁਪਰ ਹਿੱਟ ਚੱਲਿਆ ਜਦੋਂ ਆਪਾਂ ਫਸਟ ਟਾਈਮ ਲਿਆਂਦੀ ਸੀ ਵੀਡੀਓ ਕਾਟਨ ਦੁਪੱਟੇ ਨਾਲ। ਇਹ ਰਿਪੀਟ ਆ ਚੁੱਕਿਆ ਵਾ, ਜਿਹੜੀਆਂ ਵੀ ਭੈਣਾਂ ਨੇ ਲੈਣਾ ਹੋਇਆ ਲੈ ਸਕਦੇ ਹੋ ਹੁਣ। ਉਦੋਂ ਵੀ ਇਹਦੇ ਦੋ ਹੀ ਪੀਸ ਆਏ ਸੀ, ਇੱਕ ਬਲੈਕ ਇੱਕ ਮੈਰੂਨ, ਹੁਣ ਵੀ ਫੇਰ ਦੋ ਪੀਸ ਹੀ ਆਏ ਨੇ। ਇਸ ਤਰ੍ਹਾਂ ਇਹਦੇ ਡਿਜ਼ਾਈਨਿੰਗ ਦਿੱਤੀ ਆ, ਗਰਲਿਸ਼ ਲੁੱਕ ਦੇ ਸੂਟ ਨੇ ਇਹ, ਪ੍ਰਿੰਟਿੰਗ ਬਹੁਤ ਸੋਹਣੀ ਆ। ਨਾਲ ਹੈਗੀ ਇਹਦੇ ਬਾਟਮ, ਮਹਿਰੂਨ ਕਲਰ ਦੇ ਨਾਲ ਬਾਟਮ ਆ, ਨਾਲ ਸੇਮ ਹੀ ਹੈਗਾ ਜੀ ਦੁਪੱਟਾ। ਆ ਲਓ ਜੀ, ਇਹ ਹੈਗਾ ਇਹਦਾ ਦੁਪੱਟਾ, ਬਹੁਤ ਸੋਹਣੇ ਦੁਪੱਟੇ ਨੇ ਇਹਨਾਂ ਨਾਲ ਲੱਗੇ ਹੋਏ।
ਇਹਦੇ ਵਿੱਚ ਮੈਂ ਸੈਕਿੰਡ ਕਲਰ ਦਿਖਾ ਦਿੰਨੀ ਆ, ਉਹ ਹੈਗਾ ਬਲੈਕ। ਹਾਂ ਲਓ, ਸੇਮ ਦੇ ਵਿੱਚ ਹੀ ਬਲੈਕ ਕਲਰ ਆ। ਬਲੈਕ ਦੋਨੇ ਹੀ ਕਲਰ ਸੁਪਰ ਹਿੱਟ ਨੇ, ਦੋਨੇ ਕਲਰਾਂ ਦੀ ਪੂਰੀ ਫੁੱਲ ਔਨ ਡਿਮਾਂਡ ਰਹੀ ਸੀ। ਉਦੋਂ ਇੱਕ ਇੱਕ ਪੀਸ ਹੀ ਆਇਆ ਸੀ, ਹੁਣ ਵੀ ਇੱਕ ਇੱਕ ਪੀਸ ਹੀ ਆਇਆ। ਆ ਲਓ, ਬਲੈਕ ਕਲਰ ਵੀ ਪੂਰਾ ਵਧੀਆ, ਬਹੁਤ ਸੋਹਣਾ, ਸੇਮ ਡਿਜ਼ਾਈਨਿੰਗ ਆ, ਸੇਮ ਉਸੇ ਤਰ੍ਹਾਂ ਤਣੀਆਂ ਲੱਗੀਆਂ ਹੋਈਆਂ, ਗਰਲਿਸ਼ ਲੁੱਕ ਦੇ ਸੂਟ ਨੇ ਇਹ। ਨਾਲ ਸੇਮ ਬਲੈਕ ਦੀ ਬਾਟਮ ਆ ਲਾਈਨਿੰਗ ਵਾਲੀ ਤੇ ਨਾਲ ਸੇਮ ਬਲੈਕ ਹੀ ਦੁਪੱਟਾ ਮਿਲੂਗਾ। ਇੰਨੀ ਕੁ ਭੈਣਾਂ ਨੂੰ ਰਿਕੁਐਸਟ ਆ, ਪਲੀਜ਼ ਕਲਰ ਚੁਆਇਸ ਰੱਖਿਆ ਕਰੋ ਦੋ ਚਾਰ ਸੂਟਾਂ ਦੀ, ਆਏਂ ਨਾ ਕਰਿਆ ਕਰੋ ਕਿ ਇੱਕ ਸੂਟ ਪਸੰਦ ਕਰਕੇ ਉਹ ਤੇ ਹੀ ਖੜ ਜਿਆ ਕਰੋ। ਦੋ ਚਾਰ ਸੂਟ ਸਿਲੈਕਟ ਕਰਕੇ ਸਕਰੀਨਸ਼ਾਟ ਪਾਇਆ ਕਰੋ ਤਾਂ ਕਿ ਜੇ ਇੱਕ ਅੱਧਾ ਨਾ ਵੀ ਹੋਵੇ ਤਾਂ ਅਸੀਂ ਤੁਹਾਨੂੰ ਸੈਕਿੰਡ ਦਾ ਆਪਸ਼ਨ ਸਾਡੇ ਕੋਲ ਹੋਵੇ, ਅਸੀਂ ਤੁਹਾਨੂੰ ਉਹ ਭੇਜ ਸਕੀਏ। ਆਹ ਲਓ, ਏਅਰ ਫੋਰਸ ਕਲਰ ਆ ਇਹ, ਏਅਰ ਫੋਰਸ ਕਲਰ ਦੇ ਉੱਪਰ ਆ। ਦੇਖੋ ਕਿੰਨੀ ਸੋਹਣੀ ਨਿੱਕੀ ਬੂਟੀ ਦੀ ਡਿਜ਼ਾਈਨਿੰਗ ਆ, ਸਾਰਾ ਹੀਨਾ ਫੈਸ਼ਨ ਦਾ ਸਾਰਾ ਹੀ ਇਹ ਬ੍ਰਾਂਡ ਆ। ਆ ਲਓ, ਨਾਲ ਜ਼ਿਗਜ਼ੈਗ ਵਾਲੀ ਬਾਟਮ ਆ ਤੇ ਨਾਲ ਸੇਮ ਹੈਗਾ ਜੀ ਦੁਪੱਟਾ, ਬਹੁਤ ਸੋਹਣਾ ਦੁਪੱਟਾ ਵਾ, ਨਾਲ ਸਾਰੇ ਇਸ ਤਰ੍ਹਾਂ ਬਾਰਡਰ ਬਣਿਆ ਦੁਪੱਟੇ ਤੇ। ਬਹੁਤ ਸੋਹਣੀਆਂ ਕਲੈਕਸ਼ਨਾਂ ਦੇ ਨਾਲ ਆਏ ਨੇ ਇਹ ਸੂਟ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਕੋਈ ਭੈਣ ਨਾ ਰਹਿ ਜਾਵੇ, ਕਿਉਂਕਿ ਕੁਆਂਟੀਟੀ ਤਾਂ ਆਪਦੇ ਜਾਣੀ ਕਾਫੀ ਲੈ ਕੇ ਆਂਦੀ ਆ। ਆ ਲਓ ਜੀ, ਪੀਚ ਕਲਰ ਦੇ ਉੱਪਰ ਇਹ ਵੀ ਸਾਰੇ ਟਾਈ ਪੱਟੀ ਦਾ ਕੰਮ ਹੋਇਆ ਹੋਇਆ, ਨਾਲ ਇਹਦੇ ਇਸ ਤਰ੍ਹਾਂ ਆਊਗੀ ਪ੍ਰਿੰਟਡ ਬਾਟਮ ਤੇ ਨਾਲ ਸੇਮ ਆਊਗਾ ਦੁਪੱਟਾ। ਆ ਲਓ ਜੀ, ਪਿਓਰ ਕੈਮਰਿਕ ਕਾਟਨ ਦਾ ਦੁਪੱਟਾ ਵਾ ਨਾਲ, ਬਹੁਤ ਸੋਹਣਾ। ਲਓ ਜੀ, ਅਗਲਾ ਹੈਗਾ ਜੀ ਗ੍ਰੀਨ ਕਲਰ, ਗ੍ਰੀਨ ਕਲਰ ਆ। ਆ ਲਓ, ਗਲੇ ਦੇ ਉੱਪਰ ਸੇਮ ਟਾਈ ਪੱਟੀ ਆ, ਪ੍ਰਿੰਟਿੰਗ ਆ ਬਹੁਤ ਸੋਹਣੀ ਆ, ਜਿੰਨੀਆਂ ਵੀ ਪ੍ਰਿੰਟਿੰਗ ਖੁੱਲ ਰਹੀਆਂ ਬਹੁਤ ਸੋਹਣੀ ਆ, ਇੱਕ ਤੋਂ ਇੱਕ ਪ੍ਰਿੰਟਿੰਗ ਆ। ਪਲੀਜ਼ ਦੋ ਚਾਰ ਸੂਟ ਜ਼ਰੂਰ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਆ ਕਿ ਰੱਖਿਓ ਤਾਂ ਕਿ ਇੱਕ ਸੂਟ ਨਾ ਮਿਲੇ ਸੈਕਿੰਡ, ਜਦ ਤੱਕ ਤੁਸੀਂ ਫਿਰ ਸੈਕਿੰਡ ਚੁਣਦੇ ਹੋ ਜਦ ਤੱਕ ਉਹ ਵੀ ਸੋਲਡ ਆਊਟ ਹੋ ਜਾਂਦੇ ਨੇ। ਆ ਲਓ ਜੀ, ਦੇਖੋ ਕਿੰਨਾ ਸੋਹਣਾ ਨਾਲ ਦੁਪੱਟਾ ਲੱਗਿਆ ਹੋਇਆ, ਬਹੁਤ ਸੋਹਣਾ ਨਾਲ ਦੁਪੱਟਾ ਵਾ। ਲਓ ਜੀ, ਇਹ ਵੀ ਗ੍ਰੀਨ ਕਲਰ ਹੀ ਆ, ਇਹ ਥੋੜਾ ਜਿਹਾ ਡਾਰਕ ਗ੍ਰੀਨ ਜਿਹਾ ਸੀਗਾ ਆਹ ਵਾਲਾ ਕਲਰ, ਇਹ ਥੋੜਾ ਜਿਹਾ ਲਾਈਟ ਗ੍ਰੀਨ ਦੇ ਵਿੱਚ ਆ ਗਿਆ।
ਜੈਪੁਰੀ ਪ੍ਰਿੰਟ ਆ ਇਹਦਾ। ਇਹਦੇ ਨਾਲ ਦਾ ਆਪਾਂ ਸ਼ਾਇਦ ਨੀਚੇ ਪੀਚ ਕਲਰ ਖੋਲਿਆ, ਇਹਦੇ ਪੀਚ ਦੇ ਨਾਲ ਦਾ ਸੇਮ ਆ ਇਹ ਗ੍ਰੀਨ ਕਲਰ। ਨਾਲ ਇਹਦੇ ਸੇਮ ਆਊਗੀ ਬਾਟਮ ਤੇ ਨਾਲ ਸੇਮ ਹੀ ਦੁਪੱਟਾ। ਬਹੁਤ ਸੋਹਣੇ ਦੁਪੱਟੇ ਨੇ ਨਾਲ। ਆ ਲਓ ਜੀ, ਆਹ ਵਾਲਾ ਪੀਸ ਵੀ ਆਪਣੇ ਕੋਲ ਰਿਪੀਟ ਆ, ਕਿਉਂਕਿ ਜਦੋਂ ਨਿਊ ਕਲੈਕਸ਼ਨ, ਨਿਊ ਸਟਾਕ ਆਉਂਦਾ, ਉਹਦੇ ਵਿੱਚ ਜੋ ਰਿਪੀਟ ਸਾਨੂੰ ਮਿਲਦਾ ਅਸੀਂ ਜ਼ਰੂਰ ਚੱਕਦੇ ਹਾਂ, ਤਾਂ ਕਿ ਜਿਹੜੀਆਂ ਭੈਣਾਂ ਰਹੇ ਰਹੀਆਂ ਹੁੰਦੀਆਂ ਪਹਿਲਾਂ ਇਹੀ ਕਲਰਾਂ ਦੇ ਵਿੱਚੋਂ, ਇਹੀ ਸੂਟਾਂ ਦੇ ਵਿੱਚੋਂ, ਉਹਨਾਂ ਤੱਕ ਦੁਬਾਰਾ ਇਹ ਸੂਟ ਪਹੁੰਚ ਸਕਣ। ਆ ਲਓ ਜੀ, ਗ੍ਰੀਨ ਕਲਰ ਦੀ ਸ਼ਰਟ ਆ, ਔਰੇਂਜ ਦੇ ਨਾਲ ਇਹਦਾ ਕੰਟਰਾਸਟ ਆ, ਨਾਲ ਇਹਦੇ ਔਰੇਂਜ ਹੀ ਬਾਟਮ ਰਹੂਗੀ ਤੇ ਨਾਲ ਸੇਮ ਰਹੂਗਾ ਜੀ ਕਾਟਨ ਦਾ ਹੀ ਦੁਪੱਟਾ। ਆ ਲਓ ਜੀ, ਅਗਲਾ ਕਲਰ ਦੇਖੋ, ਰਸਟ ਸ਼ੇਡ ਆ, ਇਹ ਰਸਟ ਜਿਹਾ ਸ਼ੇਡ ਆ। ਇਸ ਤਰ੍ਹਾਂ ਗਲੇ ਦੇ ਉੱਪਰ ਟਾਈ ਪੱਟੀ ਆਊਗੀ, ਸਾਰੇ ਇਸ ਤਰ੍ਹਾਂ ਪ੍ਰਿੰਟਿੰਗ ਆਊਗੀ, ਨਾਲ ਆਊਗੀ ਡਾਟਸ ਜਿਹੇ ਵਾਲੀ ਬਾਟਮ ਤੇ ਨਾਲ ਦੁਪੱਟਾ। ਬਹੁਤ ਸੋਹਣੇ ਦੁਪੱਟੇ ਨੇ, ਦੇਖੋ ਦੁਪੱਟੇ ਦੀ ਡਿਜ਼ਾਈਨਿੰਗ, ਬਹੁਤ ਸੋਹਣਾ ਨਾਲ ਦੁਪੱਟਾ ਲੱਗਿਆ ਹੋਇਆ। ਤੇ ਇੱਕ ਆਪਾਂ ਕੋਲ ਪਿਛਲੇ ਬਲੈਕ ਸੋਲੋ ਆਇਆ ਸੀ, ਜਿਹੜਾ ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ ਖੜਾ ਵਾ ਇਹ ਬਲੈਕ ਸੋਲੋ, ਜਿਹਦੇ ਹੁਣ ਤੱਕ ਵੀ ਸਕਰੀਨਸ਼ਾਟ ਆਉਂਦੇ ਨੇ। ਇਹ ਇੱਕ ਪੀਸ ਦੁਬਾਰਾ ਰਿਪੀਟ ਤੇ ਆ ਚੁੱਕਿਆ ਵਾ, ਜਿਹੜੀ ਵੀ ਭੈਣ ਨੇ ਲੈਣਾ ਹੋਇਆ ਲੈ ਸਕਦੇ ਹੋ। ਲਓ ਜੀ, ਸਾਰੇ ਨੋਟ ਵਰਕ ਦਾ ਕੰਮ ਹੋਇਆ ਹੋਇਆ ਉੱਪਰ, ਸਾਰੀ ਪ੍ਰਿੰਟਿੰਗ ਆ, ਦੇਖ ਸਕਦੇ ਹੋ, ਚੈੱਕ ਵਾਲਾ ਸਾਰਾ ਹੈਗਾ ਡਿਜ਼ਾਈਨ ਇਹਦਾ। ਨਾਲ ਇਹਦੇ ਲਾਈਨਿੰਗ ਵਾਲੀ ਹੈਗੀ ਬਾਟਮ ਤੇ ਨਾਲ ਸੇਮ ਕਾਟਨ ਮਲਮਲ ਦਾ ਹੀ ਹੈਗਾ ਦੁਪੱਟਾ ਜੀ। ਬਹੁਤ ਸੋਹਣਾ ਨਾਲ ਦੁਪੱਟਾ ਵਾ। ਜਿਹੜਾ ਪੀਸ ਵੀ ਪਸੰਦ ਆ ਰਿਹਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ। ਲਓ ਜੀ, ਇਹ ਹੈਗਾ ਜੀ ਮਹਿੰਦੀਆ ਸ਼ੇਡ। ਆ ਲਓ, ਮਹਿੰਦੀਆ ਸ਼ੇਡ ਆ, ਬਹੁਤ ਸੋਹਣਾ। ਨਾਲ ਇਹਦੇ ਸੇਮ ਪਲੇਨ ਆਊਗੀ ਬਾਟਮ ਤੇ ਨਾਲ ਕਾਟਨ ਮਲਮਲ ਦਾ ਦੁਪੱਟਾ, ਟਾਈ ਡਾਈ ਜਿਹਾ ਦੁਪੱਟਾ ਹੋਇਆ ਹੋਇਆ ਬਹੁਤ ਸੋਹਣਾ। ਇਸ ਤਰ੍ਹਾਂ ਇਹਦੇ ਬਾਰਡਰ ਆਊਗਾ, ਵਿਚਾਲਾ ਸਾਰਾ ਇਹਦਾ ਟਾਈ ਡਾਈ ਹੋਊਗਾ।
ਵੀਡੀਓ ਹੋ ਜਾਣੀ ਹੈ ਥੋੜੀ ਜਿਹੀ ਲੰਬੀ ਕਿਉਂਕਿ ਕੁਆਂਟੀਟੀ ਕਾਫੀ ਹੈ, ਆਪਾਂ ਲੈ ਕੇ ਆਏ ਹਾਂ। ਹੈਗੇ ਨੇ ਜੀ ਵੀਹ ਤੀਹ ਸੂਟ ਜਿਹੜੇ ਇਸ ਵਾਰ ਦਿਖਾ ਰਹੀ ਹਾਂ ਮੈਂ ਤੁਹਾਨੂੰ, ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਭੈਣਾਂ ਤੱਕ ਇਹ ਪਹੁੰਚ ਸਕਣ। ਇਹ ਸਟਾਕ ਦੇ ਸਮਝ ਲਓ ਐਂਡ ਹੀ ਹੋ ਰਹੇ ਨੇ, ਪਤਾ ਨਹੀਂ ਕਿਹੜੇ ਹਫਤੇ ਨਾ ਵੀਡੀਓ ਆਵੇ ਤੇ ਇਹ ਸਟਾਪ ਹੋ ਜਾਵੇ। ਇਸ ਲਈ ਜਿਹੜੀਆਂ ਵੀ ਭੈਣਾਂ ਨੂੰ ਇਹ ਬੈਨੀਫਿਟ ਲੈਣੇ ਆ, ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ। ਆਹ ਦੇਖੋ, ਇਹ ਘੇਰੇ ਦੇ ਉੱਪਰ ਵਰਕ ਹੋਇਆ ਸਾਰਾ, ਆਰੀ ਦੇ ਨਾਲ ਸਾਰਾ ਹਾਈਲਾਈਟ ਕੀਤਾ ਹੋਇਆ, ਬਹੁਤ ਸੋਹਣਾ ਕੰਮ ਹੋਇਆ, ਸਾਰਾ ਧਾਗੇ ਦਾ ਕੰਮ ਆ ਉੱਪਰ। ਬਹੁਤ ਸੋਹਣਾ ਪੀਸ ਬਣਿਆ ਹੋਇਆ ਵਾ, ਅਲੱਗ ਜਿਹਾ ਪੀਸ ਆ, ਇਹਦੇ 'ਚ ਕੋਈ ਕਲਰ ਨਹੀਂ, ਕੋਈ ਅਦਰ ਕੁਛ ਡਿਜ਼ਾਈਨਿੰਗ ਨਹੀਂ ਹੈਗੀ, ਇਹ ਸਿੰਗਲ ਹੀ ਪੀਸ ਮਿਲਿਆ ਵਾ। ਆ ਲਓ, ਸੋਲੋ ਪੀਸ ਆ ਸਮਝ ਲਓ ਇਹ। ਨਾਲ ਹੈਗੀ ਇਸ ਤਰ੍ਹਾਂ ਬਾਟਮ ਤੇ ਨਾਲ ਹੈਗਾ ਇਹਦੇ ਸੇਮ ਦੁਪੱਟਾ। ਆ ਲਓ, ਬਹੁਤ ਸੋਹਣਾ ਦੁਪੱਟਾ ਨਾਲ, ਬਹੁਤ ਸੋਹਣਾ ਪੀਸ ਦੇ ਉੱਤੇ ਕੰਮ ਹੋਇਆ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਤੇ WhatsApp ਕਰ ਦਿਓ। ਆ ਲਓ ਜੀ, ਸਾਰਾ ਹੈਂਡ ਵਰਕ ਆ ਗਲੇ ਦੇ ਉੱਪਰ ਹੋਇਆ ਹੋਇਆ। ਆ ਲਓ, ਹੈਂਡ ਦਾ ਟੱਚ ਦਿੱਤਾ ਹੋਇਆ, ਸਾਰਾ ਧਾਗੇ ਨਾਲ ਕੰਮ, ਰਸਟ ਸ਼ੇਡ ਦਾ ਸੂਟ ਆ, ਬਹੁਤ ਸੋਹਣਾ। ਆ ਲਓ ਜੀ, ਸਿਰਫ ਗਲੇ ਦੇ ਉੱਪਰ ਕੰਮ ਆ, ਬਾਕੀ ਸਾਰੇ ਕਿਤੇ ਪ੍ਰਿੰਟਿੰਗ ਆ, ਘੇਰੇ ਦੇ ਉੱਪਰ ਕੋਈ ਕੰਮ ਨਹੀਂ ਹੈਗਾ ਇਹਦੇ। ਨਾਲ ਹੈਗੀ ਇਹਦੇ ਬਾਟਮ। ਆ ਲਓ ਜੀ, ਲਾਈਨਿੰਗ ਵਾਲੀ ਬਾਟਮ ਆ, ਜਿਹੜੇ ਥ੍ਰੈਡ ਚੱਲੇ ਹੋਏ ਨੇ ਇਹਦੇ ਵਿੱਚ ਸੇਮ ਉਸੇ ਤਰ੍ਹਾਂ ਵਾਈਟ ਦੇ ਨਾਲ ਉਹਦੇ ਨਾਲ ਕੰਬੀਨੇਸ਼ਨ ਇਹਦਾ ਰਸਟ ਦਾ ਕੀਤਾ ਹੋਇਆ ਕਲਰਾਂ ਦੇ ਨਾਲ। ਤੇ ਦੁਪੱਟਾ ਚੈੱਕ ਕਰੋ, ਦੁਪੱਟਾ ਬਹੁਤ ਸੋਹਣਾ ਇਹਦਾ, ਸੇਮ ਬਾਟਮ ਨਾਲ ਦੇ ਕਲਰ ਦੁਪੱਟੇ ਦੇ ਵਿੱਚ ਪਾਏ ਹੋਏ ਨੇ ਤੇ ਬਾਰਡਰ ਰਸਟ ਸ਼ੇਡ ਦਾ ਦਿੱਤਾ ਹੋਇਆ। ਆ ਲਓ ਜੀ, ਇਹ ਵੀ ਸੋਲੋ ਪੀਸ ਆ, ਇਹਦੇ ਵਿੱਚ ਕੋਈ ਅਦਰ ਕਲਰ ਨਹੀਂ ਹੈਗਾ। ਆ ਲਓ ਜੀ, ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, WhatsApp ਕਰ ਦਿਓ। ਆ ਲਓ, ਜਿਹੜਾ ਮੈਂ ਨੀਚੇ ਕਢਾਈ ਵਾਲਾ ਪੀਸ ਦਿਖਾਇਆ ਉਹਦੇ ਵਿੱਚ ਇੱਕ ਪੀਸ ਹੋਰ ਹੈਗਾ ਜੀ ਗ੍ਰੀਨ ਕਲਰ ਦੇ ਵਿੱਚ। ਜਿਹੜਾ ਮੈਂ ਮਸਟਰਡ ਸ਼ੇਡ ਦਾ ਆਪਾਂ ਖੋਲਿਆ ਸੀਗਾ ਉਹਦੇ ਵਿੱਚ ਇੱਕ ਕਲਰ ਮਿਲ ਜੂਗਾ ਤੁਹਾਨੂੰ ਗ੍ਰੀਨ ਸ਼ੇਡ। ਆ ਦੇਖੋ, ਸਾਰਾ ਕੰਮ ਧਾਗੇ ਦੇ ਨਾਲ ਹਾਈਲਾਈਟ ਕੀਤਾ, ਜਿੰਨਾ ਫਲਾਵਰ ਬਣਿਆ ਨਾ ਇਹਨੂੰ ਹਾਈਲਾਈਟ ਕੀਤਾ ਹੋਇਆ ਆਰੀ ਦੇ ਨਾਲ। ਬਹੁਤ ਸੋਹਣਾ ਪੀਸ ਆ, ਸੇਮ ਬਾਟਮ ਆ, ਸੇਮ ਦੁਪੱਟਾ ਲੱਗਿਆ ਹੋਇਆ। ਜਿਹੜੀ ਭੈਣ ਨੇ ਮਸਟਰਡ ਲੈਣਾ ਹੈ ਮਸਟਰਡ ਲੈ ਲਿਓ, ਨਹੀਂ ਤਾਂ ਫਿਰ ਗ੍ਰੀਨ ਦੀ ਚੋਇਸ ਰੱਖ ਲਿਓ ਜੀ। ਜਿਹੜਾ ਅਦਰ ਲਓ ਜੀ, ਇਹ ਵਾਲਾ ਕਲਰ ਕਾਫੀ ਜ਼ਿਆਦਾ ਚੱਲ ਰਿਹਾ ਵਾ, ਤਾਂ ਕਰਕੇ ਇਹ ਕਲਰ ਦੀ ਵੱਧ ਡਿਮਾਂਡ ਆ। ਦੇਖੋ, ਇਹ ਵੀ ਸਾਰਾ ਹੈਂਡ ਵਰਕ ਦਾ ਕੰਮ ਹੋਇਆ ਉੱਪਰ, ਸਾਰਾ ਥ੍ਰੈਡ ਦੇ ਨਾਲ ਆ, ਹਾਈਲਾਈਟ ਕੀਤਾ ਹੋਇਆ ਕੰਮ ਨੂੰ ਹੈਂਡ ਦੇ ਨਾਲ। ਬਹੁਤ ਸੋਹਣੀ ਪ੍ਰਿੰਟਿੰਗ ਆ, ਕਲਰ ਬਹੁਤ ਸੋਹਣਾ, ਕਲਰ ਕਾਫੀ ਮੋਸਟ ਟ੍ਰੈਂਡਿੰਗ ਕਲਰ ਚੱਲ ਰਿਹਾ ਇਹ ਵਾਲਾ। ਆ ਲਓ, ਨਾਲ ਪਲੇਨ ਬਾਟਮ ਆਊਗੀ ਤੇ ਨਾਲ ਸੇਮ ਆਊਗਾ ਜੀ ਦੁਪੱਟਾ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇੱਕ ਤਾਂ ਇਹ ਵਾਲਾ ਪੀਸ ਆ ਜਿਹੜਾ ਆਪਾਂ ਖੋਲਿਆ ਵਾ, ਇਹ ਮਹਿੰਦੀ ਆ ਜਾਂ ਸ਼ੇਡ ਆ, ਮਹਿੰਦੀਆ ਸ਼ੇਡ ਦੇ ਉੱਪਰ ਆ, ਸੇਮ ਪ੍ਰੋਪਰ ਕਲਰ ਵੀਡੀਓ ਚ ਆ ਰਿਹਾ ਵਾ। ਤੇ ਇਹ ਹੈਗਾ ਜੀ green colour, dark green, bottle green ਜਿਹਾ ਕਲਰ ਜਿਹਨੂੰ ਆਪਾਂ ਕਹਿ ਦਈਏ, ਮੋਰ ਪੰਖੀਆ ਤੇ ਗ੍ਰੀਨ ਦਾ ਮਿਕਸਚਰ ਜਿਹਾ ਕਲਰ ਆ ਇਹ। ਸੇਮ ਡਿਜ਼ਾਈਨ ਇਹਦੇ ਤੇ ਬਣਿਆ ਹੋਇਆ। ਦੋਨੇ ਹੀ ਪੀਸ, ਦੋਨੇ ਹੀ ਕਲਰ ਪੂਰੇ ਸੁਪਰ ਹਿੱਟ ਨੇ, ਪੂਰੇ ਵਧੀਆ ਨੇ। ਨਾਲ same dupatta, same plain bottom ਲੱਗੀ ਹੋਈ ਆ। ਆ ਲਓ ਜੀ, ਇਹ ਹੈਗਾ ਜੀ ਅਗਲਾ ਪੀਸ। ਗਲੇ ਦੇ ਉੱਪਰ ਕੰਮ ਆਊਗਾ ਇਸ ਤਰ੍ਹਾਂ, ਬਹੁਤ ਸੋਹਣਾ ਪ੍ਰਿੰਟਿੰਗ, ਪ੍ਰਿੰਟਿੰਗ ਨੂੰ ਉੱਪਰ ਥ੍ਰੈਡ ਦੇ ਨਾਲ ਹਾਈਲਾਈਟ ਜਿਹਾ ਕੀਤਾ ਹੋਇਆ ਫਲਾਵਰਸ ਨੂੰ। ਨਾਲ ਇਹਦੇ ਬਾਟਮ ਆਊਗੀ ਜ਼ਿਗਜ਼ੈਗ ਵਾਲੀ। ਪਲੀਜ਼ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ ਤਾਂ ਕਿ ਹੋਰ ਭੈਣਾਂ ਤੱਕ ਵੀ ਇਹ ਵਾਲੇ ਸੂਟ ਪਹੁੰਚ ਸਕਣ, ਉਹਨਾਂ ਨੂੰ ਵੀ ਆਪਾਂ ਇਹ ਵਾਲੀ ਕਲੈਕਸ਼ਨ ਤੱਕ ਲੈ ਕੇ ਆਈਏ। ਆ ਲਓ ਜੀ, ਤੇ ਜਿਹੜੀਆਂ ਭੈਣਾਂ ਨਵੀਆਂ ਸਾਡੇ ਨਾਲ ਜੁੜ ਰਹੀਆਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਡੇਲੀ ਸ਼ਾਮ ਨੂੰ ਛੇ ਵਜੇ ਆਪਣੀ ਵੀਡੀਓ ਅਪਲੋਡ ਹੁੰਦੀ ਆ, ਹਰ ਰੋਜ਼ ਨਿਊ ਕਲੈਕਸ਼ਨਾਂ ਲੈ ਕੇ ਆਪਾਂ ਆਉਂਦੇ ਆ। ਆ ਲਓ ਜੀ, ਵਾਈਟ ਸਪੈਸ਼ਲ ਵਾਈਟ ਦੇ ਉੱਪਰ ਆ, ਕਿਉਂਕਿ ਵਾਈਟ ਵੀ ਕਾਫੀ ਜ਼ਿਆਦਾ ਆਪਣੇ ਕੋਲੇ ਯਾਨੀ ਕਿ ਖੁੱਲਣ ਸਾਰ ਵਿਕਣ ਵਾਲੀਆਂ ਚੀਜ਼ਾਂ ਨੇ ਇਹ, ਸਮਝ ਲਓ। ਨਾਲ ਇਹਦੇ ਹੈਗਾ ਸੇਮ ਜਿੱਦਾਂ ਦਾ ਇਹਦੇ ਵਿੱਚ ਬੂਟੀ ਆ, ਸੇਮ ਉਹਦੇ ਨਾਲ ਦਾ ਸਕਿੰਨੀ, ਡਾਰਕ ਸਕਿੰਨੀ ਜਿਹਾ ਵਾ ਇਹ ਕਲਰ, ਨਾਲ ਸੇਮ ਦੁਪੱਟਾ ਮਿਲੂਗਾ। ਲਓ ਜੀ, ਅਗਲਾ ਪੀਸ।
ਆ ਲਓ ਜੀ, ਹਰੇਕ ਸੈੱਟ ਦੇ ਵਿੱਚ ਇਹ ਕਲਰ ਆ ਹੀ ਰਿਹਾ ਵਾ, ਇਸ ਲਈ ਜੇ ਇੱਕ ਸੈੱਟ ਚੋਂ ਚਲਿਆ ਗਿਆ ਤਾਂ ਤੁਸੀਂ ਦੂਸਰੇ ਸੈੱਟ ਚੋਂ ਪਲੀਜ਼ ਕਰ ਲਿਓ। ਆ ਲਓ ਜੀ, ਇਹਨੂੰ ਵੀ ਸੇਮ ਦੇਖੋ ਨੋਟਬੁੱਕ ਦੇ ਨਾਲ ਸਾਰਾ ਹਾਈਲਾਈਟ ਕੀਤਾ ਹੋਇਆ, ਬਹੁਤ ਸੋਹਣਾ ਕੰਮ ਹੋਇਆ ਹੋਇਆ। ਪ੍ਰਿੰਟਿੰਗ ਚੈੱਕ ਕਰ ਲਓ। ਨਾਲ ਇਹਦੀ ਜਿਗਜ਼ੈਗ ਵਾਲੀ ਬਾਟਮ ਮਿਲੂਗੀ, ਨਾਲ ਮਿਲੂਗਾ ਸੇਮ ਕਾਟਨ ਦਾ ਪਿਓਰ ਕੈਮਰਿਕ ਕਾਟਨ ਦਾ ਦੁਪੱਟਾ। ਲਓ ਜੀ, ਇੱਕ ਹੈਗਾ ਆਹ ਵਾਲਾ ਪੀਸ, ਇਹ ਵੀ ਪੱਟੀ ਲੱਗੀ ਆ, ਜੇ ਤੁਸੀਂ ਚਾਹੋ ਤਾਂ ਇਹਨੂੰ ਉਤਾਰ ਸਕਦੇ ਹੋ, ਕੋਈ ਚੱਕਰ ਨਹੀਂ ਹੈਗਾ। ਸ਼ਰਟ ਦੀ ਪ੍ਰਿੰਟਿੰਗ ਚੈੱਕ ਕਰ ਲਓ, ਕਿੰਨੀ ਸੋਹਣੀ ਪ੍ਰਿੰਟਿੰਗ ਆ। ਨਾਲ ਇਹਦੇ ਆਊਗੀ ਇਸ ਤਰ੍ਹਾਂ ਬਾਟਮ, ਸੇਮ ਜਿਸ ਤਰ੍ਹਾਂ ਦਾ ਇਹਦੇ ਵਿੱਚ ਕਲਰ ਆ ਸੇਮ ਉਹਦੇ ਨਾਲ ਦੀ ਬਾਟਮ ਆ। ਨਾਲ ਇਹਦੇ ਸੇਮ ਬਾਟਮ ਨਾਲ ਦਾ ਰਹੂਗਾ, ਵਿਚਾਲੇ ਦੇ ਬਾਟਮ ਨਾਲ ਦਾ, ਸਾਈਡਾਂ ਦੇ ਇਹਦੇ ਜਿਹੜੇ ਪੱਲੇ ਰਹਿਣਗੇ ਉਹ ਸ਼ਰਟ ਨਾਲ ਦੇ। ਬਹੁਤ ਸੋਹਣਾ ਕੈਮਰਿਕ ਕਾਟਨ ਦਾ ਦੁਪੱਟਾ ਲੱਗਿਆ ਹੋਇਆ। ਲਓ ਜੀ, ਅਗਲਾ ਪੀਸ, ਇਹ ਵੀ ਅਲੱਗਾ ਤੋਂ ਪੱਟੀ ਲੱਗੀ ਹੋਈ ਆ, ਜੇ ਤੁਸੀਂ ਚਾਹੋ ਉਤਰ ਜਾਊਗੀ ਜੀ, ਇਹਦਾ ਕੋਈ ਚੱਕਰ ਨਹੀਂ, ਸਟਿਚਿੰਗ ਕਰਨ ਵਾਲੇ ਆਪਣੇ ਆਪ ਐਡਜਸਟਮੈਂਟ ਕਰ ਦਿੰਦੇ ਨੇ। ਆ ਲਓ ਜੀ, ਇਹ ਹੈਗੀ ਨਾਲ ਇਹਦੇ ਬਾਟਮ ਤੇ ਨਾਲ ਹੈਗਾ ਜੀ ਦੁਪੱਟਾ। ਆ ਲਓ ਜੀ, ਗਾਜਰੀ ਸ਼ੇਡ ਆ, ਪਿੰਕ ਪੀਚ ਦਾ ਮਿਕਸਚਰ ਜਾਂ ਗਾਜਰੀ ਜਿਹਾ ਸ਼ੇਡ ਆ। ਇਹ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ ਗਲੇ ਦੇ ਉੱਪਰ, ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ। ਨਾਲ ਇਹਦੇ ਆਊਗੀ ਪਲੇਨ ਬਾਟਮ ਤੇ ਨਾਲ ਆਊਗਾ ਜੀ ਕਾਟਨ ਮਲਮਲ ਦਾ ਹੀ ਦੁਪੱਟਾ। ਦੁਪੱਟੇ ਦੀ ਤੁਸੀਂ ਦੇਖ ਸਕਦੇ ਹੋ ਪ੍ਰਿੰਟਿੰਗ ਬਹੁਤ ਸੋਹਣੀ ਹੋਈ ਹੈ, ਦੁਪੱਟੇ ਦੇ ਉੱਪਰ ਵੀ ਪ੍ਰਿੰਟਿੰਗ। ਇਹਦੇ ਵਿੱਚ ਵੀ ਤੁਹਾਨੂੰ ਦੋ ਕਲਰ ਮਿਲ ਜਾਣਗੇ, ਇੱਕ ਮਿਲੂਗਾ ਪਿੰਕ ਸ਼ੇਡ, ਆ ਲਓ ਜੀ, ਇੱਕ ਪਿੰਕ ਸ਼ੇਡ ਮਿਲੂਗਾ ਇਹਦੇ ਵਿੱਚ, ਇੱਕ ਇਹ ਥੋੜਾ ਜਿਹਾ ਗਾਜਰੀ ਜਿਹੀ ਟੂਨ ਦੇ ਉੱਪਰ ਆ ਕਲਰ, ਪੀਚ ਵੀ ਨਹੀਂ ਕਹਿ ਸਕਦੇ, ਗਾਜਰੀ ਜਿਹੀ ਟੂਨ ਕਰ ਰਿਹਾ ਇਹ ਵਾਲਾ ਕਲਰ, ਤੇ ਇੱਕ ਹੈਗਾ ਪਿੰਕ ਸ਼ੇਡ ਇਹਦੇ ਵਿੱਚ।
ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਬਸ ਤੁਸੀਂ ਕੀ ਕਰਨਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰਨੇ ਆ। WhatsApp ਦਾ ਨੰਬਰ ਆ ਜਿਹੜਾ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ। ਨੈਕਸਟ ਵੀਕ ਆਪਣੀ ਇਹ ਵਾਲੀ ਵੀਡੀਓ ਆਵੇ ਨਾ ਆਵੇ, ਕੁਝ ਨਹੀਂ ਕਿਹਾ ਜਾ ਸਕਦਾ। ਮੈਂ ਪਿਛਲੇ ਹਫਤੇ ਤੋਂ ਹੀ ਤੁਹਾਨੂੰ ਕਹਿੰਦੀ ਆ ਰਹੀ ਹਾਂ ਕਿ ਕਿਸੇ ਵੀ ਟਾਈਮ ਇਹ ਵਾਲੀ ਵੀਡੀਓ ਰੁਕ ਸਕਦੀ ਆ, ਤਾਂ ਇਸ ਲਈ ਪਲੀਜ਼ ਆਪਣੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਕਰੀ ਚੱਲੋ। ਜਿਹੜੀਆਂ ਭੈਣਾਂ ਪਿਛਲੇ ਹਫਤੇ ਰਹਿ ਗਈਆਂ ਸੀ, ਹੁਣ ਆਪਣੇ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਤੁਸੀਂ ਬਾਏ ਕਰ ਸਕਦੇ ਹੋ। ਤੇ ਪਲੀਜ਼ ਸੂਟ ਲੈਣ ਲੱਗਿਆਂ ਦੋ ਚਾਰ ਸੂਟਾਂ ਦੀ ਚੋਇਸ ਰੱਖਿਆ ਕਰੋ, ਤਾਂ ਕਿ ਇੱਕ ਅੱਧਾ ਪੀਸ ਕਈ ਵਾਰੀ ਤੁਹਾਡਾ ਕੋਰੀਅਰ ਪੈਕ ਕਰਨ ਲੱਗੇ ਜਦੋਂ ਚੈਕਿੰਗ ਹੁੰਦੀ ਹੈ, ਇੱਕ ਅੱਧਾ ਪੀਸ ਡਿਫੈਕਟਡ ਵੀ ਨਿਕਲ ਜਾਂਦਾ, ਤਾਂ ਉਦੋਂ ਅਸੀਂ ਕੋਈ ਅਦਰ ਜਿਹੜੇ ਤੁਸੀਂ ਪਿੱਕਾਂ ਭੇਜੀ ਉਹਨਾਂ ਚੋਂ ਜਿਹੜਾ ਵੀ ਅਵੇਲੇਬਲ ਹੋਊ, ਉਹ ਅਸੀਂ ਤੁਹਾਨੂੰ ਪਾ ਕੇ ਭੇਜ ਸਕੀਏ। ਤੇ ਚਲੋ ਜੀ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਕਲੈਕਸ਼ਨ ਲੈ ਕੇ। ਬਾਕੀ ਆਪਣੀਆਂ ਪਹਿਲਾਂ ਸੋਮਵਾਰ ਮੰਗਲਵਾਰ ਦੋ ਪਾਰਟੀ ਵੀਅਰ ਕਲੈਕਸ਼ਨਾਂ ਤੇ ਬਹੁਤ ਸੋਹਣੀਆਂ ਵੀਡੀਓ ਨਿਕਲੀਆਂ ਨੇ। ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇ, ਤੁਸੀਂ ਉਹਨਾਂ ਨੂੰ ਜਾ ਕੇ ਦੇਖ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ, ਜਿਹਦੇ ਵਿੱਚ ਜਿਹੜੇ ਵੀ ਪੀਸ ਸੇਲ ਹੋਏ ਸੀ ਰਿਪੀਟ ਤੋਂ ਫੇਰ ਤੋਂ ਉਹ ਐਡ ਹੋ ਚੁੱਕੇ ਨੇ, ਕਿਉਂਕਿ ਡਿਮਾਂਡ ਉਹਨਾਂ ਦੀ ਕਾਫੀ ਜ਼ਿਆਦਾ ਵਾ। ਤੇ ਕਿਉਂਕਿ ਰਾਮਟੈਕਸ ਦੀ ਵੀਡੀਓ ਦੀ ਤਾਂ ਬਹੁਤ ਵਧੀਆ ਤੁਸੀਂ ਰਿਸਪੌਂਸ ਦਿੰਦੇ ਹੋ ਹਮੇਸ਼ਾ ਹੀ, ਤੇ ਬਹੁਤ ਵਧੀਆ ਪਿਆਰ ਵੀ ਦਿੰਦੇ ਹੋ। ਇਸ ਲਈ ਜਿਹੜੀਆਂ ਭੈਣਾਂ ਪਾਰਟੀ ਵੀਅਰ ਕਲੈਕਸ਼ਨ ਦੇਖਣਾ ਚਾਹੁੰਦੀਆਂ ਨੇ, ਸੋਮਵਾਰ ਮੰਗਲਵਾਰ ਆਪਣੀ ਤੇਈ ਬਾਈ ਤੇਈ ਨੂੰ ਦੋ ਵੀਡੀਓ ਨਿਕਲੀਆਂ ਨੇ, ਬਹੁਤ ਵਧੀਆ ਬਹੁਤ ਵਧੀਆ ਬੇਸਾਂ ਦੇ ਉੱਪਰ, ਇਸ ਲਈ ਜਾ ਕੇ ਉਹ ਵੀ ਤੁਸੀਂ ਦੇਖ ਸਕਦੇ ਹੋ। ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।